ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਣੇ ਸ੍ਰੀ ਸਾਹਿਬ ਸਹਿਜ ਪਾਠ ਜੀ ਦੇ ਪਾਠ ਆਰੰਭ ਸੀਗੇ। ਅੱਜ ਭੋਗ ਪੈਣੇ ਆ ਤੇ ਭੋਗ ਪੈਣ ਤੋਂ ਬਾਅਦ ਆਪਾਂ ਵਾਢੀ ਸ਼ੁਰੂ ਕਰਾਂਗੇ। ਭੋਗ ਪੈਣ ਤੋਂ ਬਾਅਦ ਪ੍ਰਸ਼ਾਦ ਵੰਡਾਂਗੇ, ਫਿਰ ਆਪਾਂ ਅੱਜ ਵਾਢੀ ਆਪਣੀ ਸ਼ੁਰੂ ਕਰਨੀ ਆ।
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਜੇ ਗੁਰ ਦਰਬਾਰੇ ਜੀਉ। ਰਹਾਉ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਜਸਨ ਵਿਸੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਕੋ ਜੀਉ ਘੋਲ ਕਮਾਈ, ਜਨ ਨਾਨਕ ਦਾਸ।
ਸਰਬ ਚਿੰਤ ਤੁਧ ਪਾਸੇ, ਤੁਧ ਪਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸ।
ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਭਰਤ ਬੜਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਭਰਤ ਬੜਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਿਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ।
ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਿਤਪਾਲਾ। ਅਰਜਨ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।
ਲਓ ਵੀ ਪਹੁੰਚ ਗਏ ਖੇਤ ਦੇ ਵਿੱਚ। ਵੱਜ ਗਏ ਸਾਢੇ ਸਾਢੇ ਸੱਤ ਹੋ ਗਏ, ਪਰ ਖੇਤ ਦੇ ਵਿੱਚ ਸਲਾਬ ਐਨ ਪੂਰੀ ਆ ਹਜੇ। ਦੇਖ ਲਓ ਕਿ ਨਾਲੇ ਹਵਾ ਚੱਲਦੀ ਆ, ਬਟ ਸਲਾਬ ਪੂਰੀ, ਇੱਕਦਮ ਪੂਰੀ ਪੂਰੀ ਸਲਾਬ ਆ। ਕਣਕ ਪੂਰੀ ਸੁੱਕੀ ਪਈ ਆ। ਇਹ ਆਪਣੀ ਦੋ ਸੌ ਬਾਈ ਕਣਕ ਆ, ਆਲੂ ਵਾਲਾ ਖੇਤ ਆ ਇਹ ਸਾਰਾ, ਤੇ ਪੂਰੀ ਵਧੀਆ ਕਣਕ ਆ। ਸਭ ਤੋਂ ਅਗੇਤੀ ਕਣਕ ਆਪਣੀ ਇਹ, ਤੇ ਇਸ ਤੋਂ ਅਗੇਤੀ ਕਣਕ ਕੋਈ ਨਹੀਂ ਸੀ, ਤੇ ਸਭ ਤੋਂ ਅਗੇਤੀ ਆ। ਤੇ ਸੁਪਰ ਸੀਡਰ ਦੀ ਬਿਜਾਈ ਆ ਵੀਰੇ ਸਾਰੀ ਇਹ, ਇਹ ਵੀ ਨਾਲ ਸਾਰੀ ਇਹ ਬਿਜਾਈ ਸੁਪਰ ਸੀਡਰ ਦੀ ਆ। ਤੇ ਆਪਾਂ ਨੂੰ ਨਹੀਂ ਪਤਾ ਵੀ ਸੁਪਰ ਸੀਡਰ ਵਾਲੀਆਂ ਕਣਕਾਂ ਐਤਕੀ ਵਧੀਆ ਨਿਕਲ ਰਹੀਆਂ ਜਾਂ ਕਿੱਦਾਂ ਨਿਕਲ ਰਹੀਆਂ, ਪਰ ਇਹ ਆਪਣੇ ਕਣਕ ਸੋਹਣੀ ਖੜੀ ਸੀਗੀ। ਤੇ ਹੁਣ ਵੱਢਾਂਗੇ ਤਾਂ ਪਤਾ ਲੱਗ ਜੂ ਕੀ ਆ। ਜਿਹੜਾ ਸਾਡੇ ਤਾਂ ਆਹ ਖੇਤ ਨੇ ਝਾੜ ਦਿੱਤਾ, ਬਸ ਉਹ ਟੌਪ ਆ, ਉਦੋਂ ਪਰਾਂ ਦਾ ਸਾਰਾ ਝੂਠ ਹੀ ਆ। ਤੇ ਬਾਕੀ ਇਹ ਵੀ ਗੱਲ ਆ ਕਿ ਆਪਾਂ ਝਾੜ ਨੂੰ ਜੇ ਵਧਾ ਵਧਾ ਕੇ ਦੱਸਦੇ ਆ ਤਾਂ ਉਹ ਆਪਣਾ ਹੀ ਨੁਕਸਾਨ ਹੋ ਰਿਹਾ। ਤੁਸੀਂ ਮੂਹਰੇ ਜਿਹੜੇ ਹੁਣ ਵਿੱਚ ਵੀਰ ਬਾਹਲੇ ਕਹੀ ਜਾਂਦਾ ਅਠਾਈ ਕੁਇੰਟਲ, ਕੋਈ ਕਹਿੰਦਾ ਸਤਾਈ ਕੁਇੰਟਲ। ਮੈਂ ਤਾਂ ਇਹ ਸੋਚਦਾ ਹੁੰਦਾ ਕਿ ਜੇ ਕਣਕ ਦੀ ਦੜਾ, ਜੇ ਹੁਣ ਦੜਾ ਦੇਖੀਏ, ਦੜਾ ਜੇ ਵੀਹ ਤੋਂ ਇੱਕੀ ਕੁਇੰਟਲ ਦਾ ਵੀ ਪੈ ਜਾਵੇ ਨਾ, ਉਹ ਵੀ ਬਹੁਤ ਹੁੰਦਾ। ਤੇ ਦੜਾ ਜੇ ਹੁਣ ਇੱਕ ਕਿੱਲੇ ਨੂੰ ਵੱਢ ਕੇ ਆਪਾਂ ਉਹਦੇ ਹੀ ਝਾੜ ਗਣਾਈ ਜਾਣਾ, ਉਹ ਗੱਲ ਬਹੁਤ ਗਲਤ ਹੁੰਦੀ ਆ, ਠੀਕ ਨੀ। ਜਿਹੜਾ ਹੁਣ ਵੀਰ ਪੱਚੀ, ਤੀਹ, ਪੈਂਤੀ, ਚਾਲੀ ਕਿੱਲਿਆਂ ਦੀ ਖੇਤੀ ਕਰਦਾ, ਉਹਨੂੰ ਪੁੱਛ ਕੇ ਦੇਖਿਆ ਕਰੋ ਕਿ ਦੜਾ ਕੀ ਪਿਆ, ਠੀਕ ਨੀ। ਆਪਾਂ ਹੁਣ ਜਿਹੜੇ ਵੀਰ ਛੋਟੇ ਵਾਲੇ ਆ, ਘੱਟ ਵਾਲੇ, ਉਹ ਜ਼ਿਆਦਾ ਰੌਲਾ ਪਾ ਦਿੰਦੇ ਆ ਕਿ ਨਹੀਂ ਜੀ ਸਾਡੇ ਤਾਂ ਤੀਹ ਕੁਆਂਟਲ ਨਿਕਲੀ, ਕੋਈ ਕਹਿੰਦਾ ਸਾਡੇ ਇੱਕ ਕਿੱਲੇ ਦਾ ਝਾੜ ਨਾ ਦੱਸਿਆ ਕਰੋ। ਜਿੱਦਣ ਸਾਰਾ ਵੱਢਿਆ ਗਿਆ ਉਦੋਂ ਸ਼ੇਅਰ ਕਰ ਲਿਆ ਕਰੋ, ਪਰ ਆਪਾਂ ਵੱਢਦੇ ਹਾਂ ਇੱਕ ਕਿੱਲਾ ਜਾਂ ਦੋ ਕਿੱਲੇ, ਉਹਨੂੰ ਜਦੋਂ ਰੌਲਾ ਪਾ ਲੈਂਦੇ ਨਾ, ਉਹ ਚੱਕਰ ਚੱਲ ਜਾਂਦਾ। ਹੁਣ ਸਾਡੇ ਆ, ਹੁਣ ਆਪਣੇ ਕੋਲੇ ਇੱਕ ਸੌ ਵੀ ਜਿੰਨੀ ਕੁ ਵੀ ਕਣਕ ਆ ਹਨਾ, ਉਹਦੇ ਵਿੱਚੋਂ ਕੋਈ ਮਾੜਾ ਵੀ ਹੋ ਸਕਦਾ, ਕੋਈ ਤਕੜਾ ਵੀ ਹੋ ਸਕਦਾ। ਜਿੱਦਣ ਦੜਾ ਪੈਣਾ ਉਹ ਤਾਂ ਉਦੋਂ ਹੀ ਪਤਾ ਲੱਗਣਾ ਹਨਾ। ਤੇ ਆਪਾਂ ਜੇ ਵਧਾ ਵਧਾ ਦੱਸਦੇ ਆ, ਉਹਦੇ ਨਾਲ ਆਪਣਾ ਕੋਈ ਫਾਇਦਾ ਫਾਇਦਾ ਤਾਂ ਹੈ ਨਹੀਂਗਾ ਕਿ ਆਪਣਾ ਨੁਕਸਾਨ ਆ। ਜਿਹੜੇ ਮਾਮਲਿਆਂ ਤੇ ਵਾਹੁੰਦੇ ਆ ਉਹਨਾਂ ਨੂੰ ਐਂ ਲੱਗਦਾ ਕਿ ਇਹ ਬੰਦਾ ਝੂਠ ਬੋਲਦਾ। ਹੁਣ ਪਿਛਲੇ ਸਾਲ ਕਣਕ ਦਾ ਝਾੜ ਗਾਹਾਂ ਬਾਹਲਾ ਨਿਕਲਿਆ ਸੀ, ਠੀਕ ਆ ਜੀ, ਉਹਨੂੰ ਆਪਾਂ ਵਿੱਚ ਪਾਈਏ। ਆਪਾਂ ਪਿਛਲੀਆਂ ਫਸਲਾਂ ਨੂੰ ਪਤਾ ਨਹੀਂ ਕਿਉਂ ਭੁੱਲ ਜਾਂਦੇ। ਝੋਨੇ ਦਾ ਝਾੜ ਕਿੰਨਾ ਕੁ ਸੀਗਾ, ਝੋਨੇ 'ਚ ਕਿੰਨਾ ਬੁਰੇ ਹਾਲ ਹੋਇਆ ਹਨਾ।
ਉਹ ਚੀਜ਼ਾਂ ਨੂੰ ਵੀ ਵਿੱਚ ਰੱਖਿਆ ਕਰੋ ਕਿ ਆਪਾਂ ਜਿਹੜੀ ਨਵੀਂ ਫਸਲ ਆ ਉਹਦਾ ਹੁੱਬ ਹੁੱਬ ਕੇ ਦੱਸ ਦਿੰਦੇ ਆ। ਜਿਹੜਾ ਪਿਛਲੇ ਸਾਲ ਘਾਟਾ ਪਿਆ ਦੋ ਸਾਲਾਂ ਤੋਂ ਕਣਕ ਦਾ ਤੇ ਝੋਨੇ ਦਾ, ਉਹ ਨਹੀਂ ਆਪਾਂ ਦੱਸਣਾ ਹਨਾ, ਉਹ ਭੁੱਲ ਗਏ। ਬਸ ਹੁਣ ਵਾਲੀ ਨੂੰ ਰੌਲਾ ਪਾ ਲਓ ਛੇਤੀ। ਮੈਂ ਕਹਿੰਦਾ ਵਧੀਆ ਸਾਰਿਆਂ ਦਾ ਵਧੀਆ ਝਾੜ ਨਿਕਲੇ, ਆਪਾਂ ਇਹ ਨਹੀਂ ਕਹਿੰਦੇ, ਪਰ ਹਾਂ ਇੱਕ ਕਿੱਲੇ ਦੀ ਐਵਰੇਜ ਨਾ ਦੱਸਿਆ ਕਰੋ। ਸਾਰਾ ਵੱਢ ਕੇ ਖੱਤੇ ਜਦੋਂ ਪੂਰੇ ਵੱਢੇ ਜਾਂਦੇ ਆ ਉਦੋਂ ਦੇਖਿਆ ਕਰੋ ਕਿ ਹਾਂ ਕੀ ਐਵਰੇਜ ਪਈ ਆ, ਠੀਕ ਨਹੀਂ? ਇਹ ਗੱਲ ਦੀ ਪੂਰਾ ਧਿਆਨ ਦਿਆ ਕਰੋ। ਤੇ ਇੱਦਾਂ ਜਿਹੜੇ ਵੀਰ ਸੁਣਦੇ ਆ ਉਹਨਾਂ ਨੂੰ ਪਤਾ ਨਹੀਂ ਐਂ ਲੱਗਦਾ ਹੋਊਗਾ ਕਿ ਹਾਂ ਯਾਰ ਇਹ ਤਾਂ ਵੀ ਸੱਤਰ ਸੱਤਰ ਸੱਠ ਤੋਂ ਸੱਤਰ ਹਜ਼ਾਰ ਦੀ ਤਾਂ ਕਣਕ ਹੀ ਕੱਢੀ ਜਾਂਦੇ ਆ, ਹੋਰ ਇਹਨਾਂ ਨੂੰ ਕੀ ਚਾਹੀਦਾ, ਠੀਕ ਨਹੀਂ? ਵੀ ਸੱਤਰ ਹਜ਼ਾਰ ਦਾ ਝੋਨਾ ਕੱਢ ਲਿਆ, ਲੱਖ ਰੁਪਈਆ, ਕੋਈ ਡੇਢ ਲੱਖ ਰੁਪਇਆ ਕਮਾ ਲਿਆ ਇਹਨਾਂ ਨੇ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਹੈ, ਹੋਰ ਕੀ ਚਾਹੀਦਾ ਇਹਨਾਂ ਨੂੰ? ਤਾਂ ਹੀ ਅੱਸੀ ਹਜ਼ਾਰ ਮਾਮਲਾ, ਬਾਕੀ ਤੁਹਾਨੂੰ ਬਚਤ ਹੋ ਗਈ, ਠੀਕ ਨਹੀਂ? ਜੇ ਸੱਤਰ ਹਜ਼ਾਰ ਦਾ ਵੀ ਕਣਕ ਨਿਕਲਦੀ ਆ, ਜੇ ਆਪਾਂ ਇੱਕ ਔਸਤ ਕਰਦੇ ਆ ਵੀ ਪੈਂਹਠ ਹਜ਼ਾਰ ਦੀ ਕਣਕ ਨਿਕਲਦੀ ਆ, ਪੈਂਹਠ ਹਜ਼ਾਰ ਦਾ ਝੋਨਾ ਲਾ ਲਓ, ਇੱਕ ਲੱਖ ਤੀਹ ਹਜ਼ਾਰ ਹੀ ਬਣਿਆ। ਇੱਕ ਲੱਖ ਤੀਹ ਚੋਂ ਕਈ ਏਰੀਏ ਤੱਕ ਕਿੰਨਾ ਕਿੰਨਾ ਮਾਮਲਾ ਕਰੀ ਬੈਠੇ ਆ, ਤੇ ਮਗਰ ਆਪਦੀ ਦਿਹਾੜੀ ਲਾ ਲਓ, ਸਾਰਾ ਬੱਚਤ ਕਰਕੇ ਦੇਖ ਲਿਓ ਵੀ ਕਿੰਨੇ ਕੁ ਆਪਾਂ ਨੂੰ ਬਚੇ ਆ। ਪਰ ਜਿਹੜਾ ਹੁਣ ਪਿਛਲੇ ਸਾਲ ਝੋਨੇ ਦਾ ਘਾਟਾ ਪਿਆ ਉਹ ਕੋਈ ਨਹੀਂ ਦੱਸ ਰਿਹਾ, ਉਦੋਂ ਪਿਛਲੇ ਸਾਲ ਕਣਕ ਘੱਟ ਨਿਕਲੀ ਉਹ ਕੋਈ ਨਹੀਂ ਕਿ ਸ਼ੇਅਰ ਕਰੂਗਾ। ਪਰ ਹਾਂ ਐਤਕੀ ਜੇ ਕਿੱਲਾ ਆਪਣਾ ਵਧੀਆ ਨਿਕਲਿਆ ਉਹਦਾ ਆਪਾਂ ਰੌਲਾ ਡੰਕਾ ਵਜਾਉਣਾ ਪੂਰਾ, ਇਹ ਗੱਲ। ਲਓ ਜੀ ਕਰਤੀ ਅਰਦਾਸ ਆਪਾਂ। ਲਓ ਜੀ ਲੈ ਕੇ ਬਾਬੇ ਦਾ ਨਾਂ ਕਰਤਾ ਸ਼ੁਰੂ ਕੰਮ। ਲਓ ਵੀ ਵੀਰੇ, ਜੰਬੀ ਭਾਈ ਨੇ ਮੈਨੂੰ ਹਾਕ ਮਾਰੀ, ਕਹਿੰਦਾ ਬੱਲੀ ਬੱਲੀ ਨਿਕਲ ਗਈ। ਗੱਲ ਵੀ ਸੀ ਇਹ ਦੇਖ ਲਓ ਪੂਰੀ ਐਨ ਪੂਰੀ ਬੱਲੀ ਦੀ ਬੱਲੀ ਆ ਜੰਬੀ ਭਾਈ, ਦੇਖ ਲੈ ਇੱਕ ਇੱਕ ਵੀ ਚੀਜ਼ ਹੈ ਨਹੀਂ ਵੀ ਜੇ ਇਹਨੂੰ ਕੋਈ ਦੇਖਣ ਵਾਲਾ ਹੋਵੇ ਆਮ ਜੱਟ ਹਨਾ, ਉਹਨੇ ਕਹਿਣਾ ਵਿਚਾਰਾ ਗਾਲਾਂ ਕੱਢੂ ਵੀ ਸਾਲੇ ਮਸ਼ੀਨ ਕਿਵੇਂ ਚਲਾਉਂਦੇ ਆ, ਵੀ ਉਵੇਂ ਬੱਲੀ ਆ ਤਾਂ ਵਿੱਚ ਛੱਡ ਗਿਆ ਨਾ। ਆਹ ਦੇਖ ਲਓ ਪੂਰੀ ਬੱਲੀ ਦੀ ਬੱਲੀ ਐਨ ਸੇਮ ਦੇ, ਪਰ ਦਾਣਾ ਕੋਈ ਵੀ ਨਹੀਂ ਕਿਸੇ ਬੱਲੀ। ਇਹ ਤਾਂ ਰਾਣੀ ਸੁੰਦਰਾ ਇੱਕ ਸਾਲ ਨਾ ਮੀਂਹ ਪੈਂਦਾ ਸੀਗਾ, ਉਹਨਾਂ ਦੇ ਚਰਨੇ ਅੰਕਲ ਕੇ ਵੱਢਦੇ ਸੀਗੇ। ਦੇਲਾ ਮੀਂਹ ਪੈਂਦਾ ਸੀ, ਮੀਂਹ ਪੈਂਦੇ ਚ ਵੀ ਮੈਂ ਇਹਦੇ ਨਾਲ ਵੱਢੀ ਆ ਵੀ ਐਨ ਬੱਲੀਆਂ ਸਾਫਤੀਆਂ ਪਰ ਦਾਣਾ ਕੋਈ ਨਹੀਂ। ਕਹੋ ਕਹਿੰਦਾ ਕਣੀਆਂ ਆ ਗਈਆਂ, ਕਹਿੰਦਾ ਮੇਰਾ ਯਾਰ ਵੱਢਦੇ ਪੂਰਾ ਵਿੱਚ ਹੀ ਵੱਢਿਆ ਜੋ।
ਲਾਣ ਐਵੇਂ ਆ ਜਿਵੇਂ ਪੂਛਾ ਝੋਨੇ ਦਾ ਹੁੰਦਾ ਦਿਲ ਹਨਾ। ਤੂੜੀ ਮੈਂ ਕਹਿੰਦਾ ਤੂੰ ਥੱਕ ਜਾਣਾ ਬਣਾਉਂਦੇ ਬਣਾਉਂਦੇ ਨੇ। ਆਪਾਂ ਤਾਂ ਇਹ ਕਹਿੰਦੇ ਆ ਯਾਰ ਬਾਈ ਸਾਰੀਆਂ ਮਸ਼ੀਨਾਂ ਵਧੀਆ, ਸਾਰੀਆਂ, ਕੋਈ ਕੰਬਾਈਨ ਮਾੜੀ ਨਹੀਂ। ਮੈਂ ਤਾਂ ਹਮੇਸ਼ਾ ਇਹੀ ਚੀਜ਼ ਕਹਿੰਦਾ, ਚਾਹੇ ਕੋਈ ਵੀ ਚੀਜ਼ ਆ, ਕੰਬਾਈਨ ਲਾ ਲਓ ਚਾਹੇ ਕੁਛ ਮਰਜ਼ੀ ਲਾ ਲਓ, ਵੀ ਜਿਹੜੀ ਚੀਜ਼ ਤੇ ਤੁਹਾਡੇ ਪੈਸੇ ਲੱਗ ਗਏ ਬਸ ਉਹ ਵਧੀਆ ਹੀ ਵਧੀਆ ਤੁਹਾਡੇ ਲਈ ਹਨਾ। ਹੋਣੀ ਵੀ ਚਾਹੀਦੀ ਆ ਯਾਰ, ਜਿਹੜੀ ਚੀਜ਼ ਤੇ ਆਪਾਂ ਪੈਸੇ ਲਾਉਂਦੇ ਆ ਉਸ ਤੋਂ ਚੰਗਾ ਹੋਰ ਹੈ ਕੀ ਆ। ਬਾਕੀ ਆਪਣੇ ਕਰਮ, ਕਰਮਾਂ ਦੇ ਨਾਲ ਹੋਣਾ ਸਾਰਾ ਕੁਛ। ਲਓ ਵੀ ਵੀਰੇ ਦੇਖੋ ਕਿੰਨਾ ਉੱਘਰ ਉੱਚਾ ਹੋ ਗਿਆ ਹਨਾ, ਅੱਗੇ ਜਮਾਂ ਹੀ ਨਾਲ ਖਹਿੰਦਾ ਪੈਂਦਾ ਹੁੰਦਾ ਸੀ ਇਹਦੇ। ਦੇਖ ਲਓ ਪੂਰਾ ਨਜ਼ਾਰੇਦਾਰ ਉੱਚਾ ਹੋ ਗਿਆ। ਦੇਖ ਲਓ ਨਾੜ ਕਿੰਨਾ ਵਾ ਸਵੇਰੇ ਸਵੇਰੇ ਹਨਾ। ਅ ਬਹੁਤ ਵੀਰ ਡਰਦੇ ਆ ਨਾ ਵੀ ਹਾਂ ਡਬਲ ਥ੍ਰੈਸ਼ਰ ਤੂੜੀ ਨਹੀਂ ਬਣਨ ਦਿੰਦੀ, ਐਂ ਨਹੀਂ ਹੋਣ ਦਿੰਦੀ। ਲੈ ਦੇਖ ਲਓ ਵੀਰ, ਕੋਈ ਵੀ ਲਾਣ ਨੂੰ ਕੁਛ ਨਹੀਂ ਕਰਦੀ। ਉਹ ਤਾਂ ਜਦੋਂ ਹੁਣ ਸਿਖਰ ਦੁਪਹਿਰਾ ਹੀ ਹੋ ਗਿਆ ਉਦੋਂ ਤਾਂ ਫਿਰ ਵੀਰੇ ਸਾਰੀਆਂ ਮਸ਼ੀਨਾਂ ਹੀ ਭੋਰ ਜੇ ਦਿੰਦੀਆਂ, ਜੇ ਹਵਾ ਜ਼ਿਆਦਾ ਚੱਲਦੀ ਆ ਤਾਂ ਵੀ ਉਹ ਹੋ ਜਾਂਦਾ ਹਨਾ। ਹੁਣ ਇਹ ਤਾਂ ਹਵਾ ਵੀ ਨਹੀਂ ਚੱਲਦੀ, ਹੁਣ ਹਵਾ ਚੱਲਦੀ ਆ ਬਟ ਹੈ ਤਰੇਲ ਜੀ ਆ ਥੋੜ੍ਹੀ ਜਿਹੀ ਹਨਾ, ਸਲਾਬਾ ਵਾ ਤੇ ਪੂਰਾ ਵਧੀਆ ਵਾ। ਲਓ ਵੀ ਮਿੱਤਰੋ ਚੱਲਦਾ ਕੰਮ ਪੂਰਾ ਜ਼ੋਰਾਂ ਤੇ ਨਹੀਂ ਕਹਿ ਸਕਦੇ, ਹੌਲੀ ਹੌਲੀ, ਕਿ ਸਲਾਬ ਬਹੁਤ ਆ ਕਣਕ ਦੇ ਵਿੱਚ। ਲਓ ਵੀ ਵੀਰੇ ਭਰ ਗਈ ਆਪਣੀ ਬਾਈ ਫੁੱਟੀ ਟਰਾਲੀ। ਇਹ ਖੱਤਾ ਖੇਤ ਵੱਢਿਆ ਗਿਆ ਆਪਣਾ ਸਾਢੇ ਚਾਰ ਕਿੱਲੇ ਦਾ ਆਹ ਘੇਰਾ ਵਾ, ਦੋ ਕਿੱਲੇ ਦਾ ਆਹ ਘੇਰਾ ਸੀਗਾ ਇਹ ਚੋਂ ਹਜੇ, ਪਰ ਉਹ ਹਜੇ ਅੱਧਾ ਰਹਿੰਦਾ, ਇੱਕ ਪੱਟਾ ਵੱਢ ਹੋਇਆ। ਬਾਈ ਫੁੱਟੀ ਪੂਰੀ ਫੁੱਲ ਹੋ ਜਾਣੀ ਆ ਡਿੱਗ ਪਾਉਣ ਨਾਲ। ਤੇ ਇੱਥੇ ਆਪਣੇ ਸਮਝ ਲਓ ਸਾਢੇ ਕੁ ਦਸ ਕਿੱਲਿਆਂ ਤੋਂ ਉੱਪਰ ਮਾਲ ਬਣਦਾ, ਤੇ ਸਾਢੇ ਕੁ ਦਸ ਕਿੱਲਿਆਂ ਚੋਂ ਦੇਖਦੇ ਆ ਕਿੰਨਾ ਝਾੜ ਹੁੰਦਾ। ਬਾਈ ਫੁੱਟੀ ਪੂਰੀ ਫੁੱਲ ਟੀਸੀ ਨਿਕਲ ਗਈ ਆ ਸਾਢੇ ਦਸ ਕਿੱਲਿਆਂ ਚੋਂ। ਹਜੇ ਆਪਣਾ ਆਹ ਵੱਡਾ ਖੱਤਾ ਤਿੰਨ ਸਵਾ ਤਿੰਨ ਕਿੱਲੇ ਅੱਡ ਖੜੇ ਆ।
ਆਲੂਆਂ ਵਾਲੇ ਖੇਤ ਦੇ ਵਿੱਚ ਬਾਈ ਬਹੁਤ ਹੀ ਜ਼ਿਆਦਾ ਬੈਨੀਫਿਟ ਮਿਲਦਾ ਆਪਾਂ ਨੂੰ ਕਣਕ ਦਾ। ਤੇ ਜਿਹੜੇ ਵੀ ਵੀਰ ਚਲੋ ਆਲੂ ਬੀਜਦੇ ਆ, ਜੇ ਆਪਾਂ ਕਣਕ ਨੂੰ ਬਦਲ ਕੇ ਬੀਜਦੇ ਆ ਨਾ, ਬਹੁਤ ਬੈਨੀਫਿਟ ਮਿਲਦਾ। ਹੁਣ ਦੇਖੋ, ਇਹ 'ਚ ਆਪਾਂ ਦੋ ਸਾਲ ਕਣਕ ਨਹੀਂ ਲਾਈ, ਨਾ ਸੱਚ ਕਿੰਨੀ ਸਾਲ ਆਲੂ ਨਹੀਂ, ਕਣਕ ਨਹੀਂ ਬੀਜੀ ਸੀ ਹਨਾ। ਤੇ ਫਿਰ ਇਹ 'ਚ ਹੁਣ ਕਣਕ ਬੀਜੀ ਐਤਕੀ। ਕਣਕ ਬੀਜਣ ਤੋਂ ਬਾਅਦ ਹੁਣ ਇਹ 'ਚ ਅਗੇਤਾ ਝੋਨਾ ਆ ਜਾਣਾ ਟਾਈਮ ਨਾਲ, ਤੇ ਫਿਰ ਅਗੇਤੇ ਇਹ 'ਚ ਆਲੂ ਆ ਜਾਣਗੇ। ਤੇ ਇੱਦਾਂ ਅਸੀਂ ਰੂਟੀਨ ਬਣਾਉਂਦੇ ਆ ਸਾਰੇ ਖੱਤੇ ਦੀ। ਤੇ ਤੁਸੀਂ ਪਰਾਲ ਦੇਖੋ ਤੇ ਤੁਸੀਂ ਲਾਣ ਦੇਖੋ ਕਿੰਨਾ ਜ਼ਿਆਦਾ ਪਿਆ। ਐਡਾ ਤੁਹਾਨੂੰ ਕੈਮਰੇ 'ਚ ਨਹੀਂ ਉਹ ਚੀਜ਼ ਮਹਿਸੂਸ ਹੁੰਦੀ ਜਿਹੜੀ ਅੱਖਾਂ ਨੂੰ ਚੀਜ਼ ਮਹਿਸੂਸ ਹੋ ਰਹੀ। ਪਰਾਲ ਦੇ ਤਾਂ ਢੇਰ ਹੀ ਢੇਰ ਪਿਆ, ਹਜੇ ਹਜੇ ਵੀ ਉਨਾ ਹੀ ਪਰਾਲ ਆ ਕਣਕ ਦਾ। ਨਾਲੇ ਹੁਣ ਤਾਂ ਵੱਜ ਗਏ ਸਾਢੇ ਗਿਆਰਾਂ ਹੋ ਗਿਆ, ਸਾਢੇ ਗਿਆਰਾਂ ਵੀ ਦੇਖੋ ਲਾਈਨ ਲੱਗੀ ਹੋਈ। ਕਣਕ ਦਾ ਝਾੜ ਠੀਕ ਆ, ਸੋਹਣਾ ਨਿਕਲਿਆ ਹੋਊਗਾ। ਆਪਣੀ ਬਾਈ ਫੁੱਟੀ ਟਰਾਲੀ ਤੇ ਪੂਰੀ ਫੁੱਲ ਭਰ ਗਈ, ਤੇ ਉਹ ਹੁਣ ਸੋਲਾਂ ਫੁੱਟੀ ਚ ਪੈਣ ਲੱਗਿਆ ਹੋਇਆ ਦਾਣੇ। ਦੇਖਦੇ ਆ ਸੋਲਾਂ ਫੁੱਟੀ ਚ ਕਿੰਨੇ ਕੁ ਹੁੰਦੇ ਆ। ਤੇ ਆਪਾਂ ਤਾਂ ਬਸ ਇਹੀ ਦਸ ਕਿੱਲੇ ਵੱਢੇ ਆ, ਤੇ ਇਹ ਵੱਢ ਕੇ ਆਪਾਂ ਬੰਦ ਕਰ ਦੇਣਾ ਕੰਮ, ਕਿਉਂਕਿ ਕਣਕ ਨਾ ਨਰਮ ਆ, ਇਹ 'ਚ ਵੀ ਨਰਮ ਆਏ ਆ ਵਿੱਚ। ਪਤਾ ਕੀ ਗੱਲ ਆ, ਜਿਵੇਂ ਹੁਣ ਜਿਵੇਂ ਹੈਪੀ ਸੀਡਰ ਦੀ ਸੁਪਰ ਸੀਡਰ ਵਾਲੀ ਜਿਹੜੀ ਕਣਕ ਆ, ਜਿਵੇਂ ਕਿਤੇ ਕਿਤੇ ਜਦੋਂ ਪਾਣੀ ਲੱਗਿਆ ਉਦੋਂ ਨਿਕਲੀ ਆ ਬਾਈ, ਜਿਹੜੀ ਪਰਾਲੀ ਪਰੂਲੀ ਦੇ ਵਿੱਚ ਜ਼ਿਆਦਾ ਲੇਟ ਥੱਲੇ ਹੋ ਜਾਂਦੀ ਆ, ਉਹ ਥੋੜ੍ਹੀ ਜਿਹੀ ਲੇਟ ਸੀ। ਉਹ ਵਿੱਚ ਵਿੱਚ ਧੱਗੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਨਾ ਲਾਈਨਾਂ ਜਿਹੀਆਂ, ਉਹ ਥੋੜ੍ਹੀ ਨਰਮ ਸੀ ਕਣਕ ਆ ਥੱਲੇ ਵਾਲੇ ਖੱਤੇ 'ਚ। ਬਾਕੀ ਊਂ ਦਾਣਾ ਵਿੱਚ ਕੜਕ ਵੀ ਐਨ ਐਨ ਇੱਟ ਵਰਗਾ ਵੀ ਪਿਆ ਵਾ ਦਾਣਾ, ਤੇ ਵਿੱਚ ਕੋਈ ਕੋਈ ਦਾਣਾ ਨਰਮ ਆ, ਪਿਚਕਦਾ ਵਾ ਹਨਾ, ਵੀ ਤਾਂ ਦੰਦ 'ਚ ਲੈਂਦੇ ਆ ਜਦੋਂ। ਤੇ ਹਜੇ ਹੋਰ ਖੜਾ ਸਕਦੇ ਸੀ ਦੋ ਤਿੰਨ ਦਿਨ ਨਾ ਹੋਰ ਖੜਾ ਸਕਦੇ, ਪਰ ਮੈਨੂੰ ਇਹ ਰਾਤ ਮੈਂ ਦਿਗੜਾ ਦੇ ਗਿਆ, ਮੈਂ ਕਿਹਾ ਪੂਰੀ ਵੱਢ ਲੈਂਦੇ ਆ। ਤੇ ਫਿਰ ਹੁਣ ਚਲੋ ਵੱਢੀ ਗਈ ਹੁਣ ਤਾਂ। ਤੇ ਬਸ ਦਾਣੇ ਸੋਹਣੇ ਨਿਕਲੇ ਆ, ਤੇ ਦਾਣੇ ਨਹੀਂ ਕੋਈ ਘਾਟ ਹੈਗੀ, ਦਾਣੇ ਸੋਹਣੇ ਆ। ਤੇ ਪਰਾਲ ਦੇਖੋ, ਮੈਂ ਕਹਿੰਦਾ ਇਹ ਚੋਂ ਘੱਟੋ ਘੱਟ ਕਿੱਲੇ ਦੀਆਂ ਚਾਰ ਟਰਾਲੀਆਂ ਤੂੜੀ ਬਣੂਗੀ ਮੇਰੇ ਖਿਆਲ 'ਚ, ਜਿੱਡੀ ਕੁ ਆਪਣੀਆਂ ਨਾਰਮਲ ਟਰਾਲੀਆਂ ਹੁੰਦੀਆਂ ਕਿ ਐਡਾ ਵੱਡਾ ਲਾਣ ਆ। ਇਹ ਪਰਾਲ ਕਿਤੇ ਜਾਣਾ ਵੀ ਨਹੀਂ ਨਾ, ਉੱਡਣਾ ਵੀ ਨਹੀਂ ਪਰਾਲ ਬਾਈ, ਇਹ ਐਵੇਂ ਦਾ ਐਵੇਂ ਹੀ ਰਹਿਣਾ। ਜਿਹੜਾ ਦੁਪਹਿਰ ਵਾਲਾ ਪਰਾਲ ਹੁੰਦਾ ਵਾ ਉਹ ਉੱਡ ਜਾਂਦਾ ਹੁੰਦਾ ਵਾ, ਤੇ ਉਹ ਵੀ ਉਦੋਂ ਉੱਡਦਾ ਜਦੋਂ ਬਾਹਲੀਆਂ ਸੁੱਕ ਜਾਂਦੀਆਂ ਕਣਕਾਂ। ਜਦੋਂ ਨਾੜ ਦੇ ਵਿੱਚ ਜਾਨ ਹੁੰਦੀ ਆ ਉਦੋਂ ਨਹੀਂ ਉੱਡਦਾ, ਜਦੋਂ ਕਣਕ ਬਾਹਲੀ ਸੁੱਕ ਜਾਂਦੀ ਆ ਫਿਰ ਉਹ ਨਾੜ ਉੱਡਣ ਲੱਗ ਜਾਂਦਾ। ਤੇ ਆਲੂਆਂ ਵਾਲੇ ਖੇਤ ਦੇ ਵਿੱਚ ਹੁਣ ਦੇਖੋ, ਇਹ ਤੋਂ ਆਪਾਂ ਕੋਈ ਸਪਰੇਅ ਨਹੀਂ ਕਰੀ, ਨਾ ਕੋਈ ਸਪਰੇਅ ਕਰੀ ਸੀ, ਨਾ ਕੋਈ ਆਪਾਂ ਇਹ 'ਤੇ ਤੇਲੇ ਵਾਲੀ ਕਰੀ ਆ, ਨਾ ਕੋਈ ਆਪਾਂ ਇਹ 'ਤੇ ਗੁੱਲੀ ਡੰਡੇ ਵਾਲੀ ਕਰੀ ਆ, ਨਾ ਕੋਈ ਕੁਝ ਹੋਰ ਕਰਿਆ, ਬਿਨਾਂ ਸਪਰੇਆਂ ਤੋਂ। ਪਾਣੀ ਤਿੰਨ ਜ਼ਰੂਰ ਲੱਗਿਆ, ਤਿੰਨ ਪਾਣੀ ਲਾਤੇ ਸੀ ਇਹਨੂੰ। ਇਹ ਡਾਕਰ ਵਾਹਣ ਆ ਤੇ ਤਿੰਨ ਪਾਣੀ ਲਾਏ ਆ ਆਪਾਂ। ਤੇ ਹੈਪੀ ਉਹਦੀ ਸੁਪਰ ਸੀਡਰ ਦੀ ਬਿਜਾਈ ਆ। ਦੇਖ ਲਓ, ਤੁਹਾਨੂੰ ਲੱਗਦਾ ਨਾੜ ਤੋਂ ਜਾਂ ਕਿਸੇ ਚੀਜ਼ 'ਚ ਵੀ ਘਾਟ ਸੀਗੀ ਕਿਸੇ ਵੀ ਚੀਜ਼। ਸੁਪਰ ਸੀਡਰ ਨੂੰ ਆਪਣੇ ਬੰਦਿਆਂ ਨੇ ਨੈਂਦੀ ਵਾਲਾ ਦਿੱਤਾ ਬਾਈ।
ਠੀਕ ਆ ਨਾ? ਨਿੰਦਣ ਦੀ ਨਹੀਂ ਲੋੜ, ਬਸ ਕੀ ਆ, ਸੁਪਰ ਸੀਡਰ ਗਿੱਲ ਭਾਲਦਾ ਬਾਈ। ਜਦੋਂ ਆਪਣੇ ਖੱਤੇ ਸੁੱਕੇ ਆ ਉਦੋਂ ਹੀ ਪ੍ਰੋਬਲਮ ਪੈਂਦੀ ਆ। ਜੇ ਖੱਤਿਆਂ ਦੇ ਵਿੱਚ ਗਰਮ ਗਿੱਲ ਪੂਰੀ ਆ, ਫੇਰ ਸੁਪਰ ਸੀਡਰ ਨਹੀਂ ਮਾੜਾ ਹੈਗਾ, ਫੇਰ ਤਾਂ ਵਧੀਆ ਵਾ ਸੁਪਰ ਸੀਡਰ। ਅੱਜ ਆਪਣੇ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਏ ਆ, ਪਾਠ ਆਰੰਭ ਕਰਵਾਏ ਹੋਏ ਸੀਗੇ ਤੇ ਭੋਗ ਪੈਣ ਤੋਂ ਬਾਅਦ ਹੀ ਆਪਾਂ ਫਿਰ ਪ੍ਰਸ਼ਾਦ ਵੰਡ ਕੇ ਫੇਰ ਹੀ ਮਸ਼ੀਨ ਚਲਾਈ ਆ, ਕਿਉਂਕਿ ਮੈਨੂੰ ਸਾਨੂੰ ਹੁੰਦਾ ਕਿ ਭੋਗ ਪਏ ਤੋਂ ਬਾਅਦ ਹੀ ਕੰਮ ਸ਼ੁਰੂ ਕਰੀਏ ਵਾਢੀ ਦਾ। ਤਾਂ ਹੀ ਉੱਦਾਂ ਦੇ ਰੁਕੇ ਹੋਏ ਸੀਗੇ ਵੀ ਨਹੀਂ ਵਾਢੀ 'ਤੇ ਧਿਆਨ ਵੀ ਨਹੀਂ ਸੀਗਾ ਵੀ ਵਾਢੀ ਕਰਨੀ ਵੀ ਆ, ਅਤੇ ਪਾਠ ਦਾ ਸੀਗਾ ਵੀ ਭੋਗ ਪੈ ਜੂਗਾ, ਉਦੋਂ ਬਾਅਦ ਹੀ ਕੰਮ ਸ਼ੁਰੂ ਕਰਾਂਗੇ। ਅਤੇ ਭੋਗ ਪੈਣ ਤੋਂ ਬਾਅਦ ਹੀ ਅੱਜ ਹੀ ਭੋਗ ਪਏ ਆ। ਅਤੇ ਸਵੇਰੇ ਸਾਝਰੇ ਆਪਾਂ ਉੱਥੇ ਜਾਂਦੇ ਹੁੰਦੇ ਹਾਂ, ਉੱਥੇ ਛੇ ਵਜੇ ਨੂੰ ਭੋਗ ਪੈ ਜਾਂਦਾ ਹੈ ਨਾ ਗੁਰਦੁਆਰਾ ਸਾਹਿਬ, ਅਤੇ ਸਾਢੇ ਛੇ ਤੋਂ ਸਾਢੇ ਛੇ ਵਜੇ ਸਮਾਪਤੀ ਹੋ ਜਾਂਦੀ ਹੈ ਨਾ। ਨਾ ਆਪਾਂ ਕਿਹੜਾ ਕਿਸੇ ਨੂੰ ਸੱਦਣਾ ਕਰਨਾ ਸੀਗਾ ਹੈ ਨਾ। ਉਹ ਇੱਕ ਗੱਲ ਆ ਨਾ ਕਿ ਜਿੱਦਾਂ ਵੀ ਜੇ ਦੇਖਿਆ ਜਾਵੇ ਕਿ ਜਿਵੇਂ ਹੁਣ ਅਸੀਂ ਅੱਜ ਪਾਠ ਦਾ ਭੋਗ ਪਿਆ ਨਾ ਆਪਣੇ, ਕਿ ਜੇ ਬੰਦਾ ਚਾਹਵੇ ਚਾਹੇ ਇਹੀ ਭੋਗ 'ਤੇ ਦਸ ਲੱਖ ਵੀ ਲਾ ਸਕਦਾ ਹੈ ਨਾ, ਜਿਹੜਾ ਕੋਈ ਜ਼ਿਆਦਾ ਆ ਵੀਹ ਲੱਖ ਵੀ ਲਾ ਸਕਦਾ ਹੈ ਨਾ, ਭੋਗ ਇਕੱਲਾ ਭੋਗ ਭੋਗ 'ਤੇ ਹੈ ਨਾ। ਅਤੇ ਅੱਜ ਆਪਣੇ ਵੀ ਭੋਗ ਪੈਂਦਾ, ਆਪਾਂ ਵੀ ਹਮੇਸ਼ਾ ਇੱਦਾਂ ਹੀ ਕਰਾਉਂਦੇ ਹਾਂ ਪਾਠ, ਅਤੇ ਵੀ ਜਿੰਨੀ ਸ ਉਹ ਪਾਠੀਆਂ ਦੀ ਸੇਵਾ ਇਕੱਲੀ ਉਹੀ ਦੇ ਕੇ ਸਰ ਵੀ ਭੋਗ ਪੈ ਜਾਂਦਾ ਹੈ ਨਾ। ਕਿ ਉਹੀ ਗੱਲ ਹੋ ਗਈ ਨਾ ਕਿ ਆਪਣੇ ਜ਼ਿਆਦਾਤਰ ਦਿਖਾਵੇ ਦੇ ਵਿੱਚ ਹੋ ਗਿਆ। ਅਤੇ ਮੈਂ ਤਾਂ ਦੇਖੋ ਅਸੀਂ ਵੀ ਉਹਨਾਂ ਵਿੱਚੋਂ ਹੀ ਆਉਂਦੇ ਹਾਂ, ਜਦੋਂ ਆਪਾਂ ਵੀ ਪਾਠ ਰਖਾਉਂਦੇ ਹਾਂ ਫਿਰ ਐਂ ਹੁੰਦਾ ਰਿਸ਼ਤੇਦਾਰਾਂ ਨੂੰ ਮਿਲਣਾ, ਫਲਾਨੇ ਨੂੰ ਮਿਲਣਾ ਹੈ ਨਾ, ਕਿ ਉਹ ਬੰਦੇ ਘਰ ਦੇ ਬੰਦੇ ਤਾਂ ਬਸ ਮਿਲਣ ਗਿਲਣ 'ਤੇ ਹੀ ਰਹਿ ਰਹਿ ਜਾਂਦੇ ਆ ਬਸ, ਠੀਕ ਨਹੀਂ, ਦੂਜੇ ਲੋਟ ਰਹਿੰਦੇ ਹੀ ਨਹੀਂ ਵੀ ਹਾਂ ਅੰਦਰ ਬਹਿ ਕੇ ਪਾਠ ਸੁਣ ਲੈਣ ਜਾਂ ਕੁਛ ਵੀ। ਹੁਣ ਮੈਂ ਜਦੋਂ ਅੱਜ ਸਵੇਰੇ ਚਲੋ ਗੁਰਦੁਆਰਾ ਸਾਹਿਬ ਗਿਆ, ਸ਼ਲੋਕ ਚੱਲਦੇ ਸੀ, ਸ਼ਲੋਕ ਸੁਣੇ ਹੈ ਨਾ, ਉਦੋਂ ਬਾਅਦ ਕੀਰਤਨ ਸੁਣਿਆ, ਅਰਦਾਸ ਹੋਈ, ਕੋਈ ਨਾ ਫੋਨ ਆਉਣਾ ਸੀ ਨਾ ਵਾਸਤਾ ਹੈ ਨਾ। ਬਹੁਤ ਟਾਈਮ 'ਤੇ ਪਾਠ ਪ- ਭੋਗ ਪੈਂਦਾ ਉੱਥੇ।
ਤੇ ਸਵੇਰੇ ਸਵੇਰੇ ਕਿਹਨੇ ਫੋਨ ਕਰਨਾ ਹਨਾ। ਤੇ ਐਨ ਠੰਡੇ ਮਤੇ ਨਾਲ ਐਨ ਪੂਰਾ ਬਹਿ ਕੇ ਵੀ ਆਨੰਦ ਮਿਲਦਾ ਹਨਾ। ਕਿ ਜਦੋਂ ਆਪਾਂ ਜੇ ਕਿਸੇ ਨੂੰ ਬੁਲਾਇਆ ਹੋਵੇ ਫਿਰ ਬਾਈ ਉਹਨਾਂ ਨੂੰ ਆਓ ਭਗਤ ਕਰਨੀ ਜਾਂ ਸਾਰਿਆਂ ਨੂੰ ਮਿਲਣਾ ਹਨਾ, ਫਿਰ ਉਹ ਤੋਂ ਬਾਅਦ ਜੇ ਨਾ ਮਿਲੇ ਤਾਂ ਔਖਾ ਹੋ ਜਾਂਦਾ, ਜੇ ਮਿਲਦੇ ਆ ਤਾਂ ਬਾਈ ਭੋਗ ਛੱਡ ਹੋ ਜਾਂਦਾ ਹਨਾ। ਤੇ ਉਹ ਦੋਨੇ ਗੱਲਾਂ ਹੀ ਉਹੋ ਜਿਹੀਆਂ ਹੋ ਜਾਂਦੀਆਂ ਨੇ। ਤੇ ਮੇਰੇ ਖਿਆਲ 'ਚ ਤਾਂ ਇੱਦਾਂ ਹੀ ਆ ਕੰਮ ਆਪਣਾ ਵੀ ਜੇ ਜੇ ਵੀ ਜੇ ਆਪਾਂ ਜਿਵੇਂ ਹੁਣ ਆਪਾਂ ਬੁਲਾ ਲੈਂਦੇ ਹਾਂ ਚਲੋ ਭੋਗ 'ਤੇ ਸਾਰੇ ਜਾਣਿਆਂ ਨੂੰ, ਵੀ ਦੂਜੇ ਲੋਟ ਹੀ ਇਕੱਠ ਰੱਖਿਆ ਹੋਵੇ ਵੀ ਹਾਂ ਜੇ ਆਪਾਂ ਰੱਖਣਾ ਵਾ ਵੀ ਬਸ ਮਿਲਣੀ ਕਰਨੀ ਆ, ਵੀ ਇੱਕ ਦੂਜੇ ਨੂੰ ਮਿਲਣਾ ਹੀ ਆ ਬਸ, ਵੀ ਖੁਸ਼ੀ ਨਾਵੇਂ ਮਿਲਣਾ ਹੀ ਆ, ਭੋਗ ਦਾ ਸਹਾਰਾ ਨਾ ਹੀ ਲਿਆ ਕਰੀਏ ਹਨਾ। ਕਿ ਆਪਾਂ ਭੋਗ ਦਾ ਸਹਾਰਾ ਲੈਂਦੇ ਹਾਂ ਤੇ ਆਪਾਂ ਤੋਂ ਤਾਂ ਨਾ ਭੋਗ 'ਤੇ ਬੈਠਿਆ ਜਾਂਦਾ, ਨਾ ਸੁਣਿਆ ਜਾਂਦਾ, ਨਾ ਕੁਛ ਹੋਰ ਆ ਹਨਾ। ਆਪਾਂ ਰਿਸ਼ਤੇਦਾਰਾਂ 'ਚ ਹੀ ਬਿਜੀ ਰਹਿ ਜਾਂਦੇ, ਜਾਨੂੰ ਭੋਗ ਪੈ ਜਾਂਦਾ ਵਾ। ਤੇ ਗੱਲ ਉਹੀ ਆ ਜਾਂਦੀ ਆ ਨਾ ਵੀ ਜਿਵੇਂ ਵਿਆਹਾਂ 'ਤੇ ਵੀ ਬਹੁਤ ਜ਼ਿਆਦਾ ਖਰਚਾ ਕਰਦੇ ਹਾਂ ਆਪਾਂ, ਬਹੁਤ ਨਜਾਇਜ਼ ਹੈ ਨਾ, ਬਹੁਤ ਜ਼ਿਆਦਾ ਰੁਪਈਏ ਲੱਗਦੇ ਆ ਵਿਆਹਾਂ 'ਤੇ ਵੀ, ਜਿਵੇਂ ਗਾਣੇ ਸਿੰਗਰ ਲਵਾ ਲਏ, ਹੋਰ ਆ, ਬਹੁਤ ਜ਼ਿਆਦਾ ਖਰਚਾ। ਇੱਕ ਵਿਆਹ ਨੋਰਮਲ ਵੀ ਹੋ ਜਾਂਦਾ, ਜਮਾਂ ਹੀ ਸਾਦਾ ਵਿਆਹ ਕਿ ਬਿਨਾਂ ਖਰਚੇ ਤੋਂ ਵੀ ਹੈ ਨਾ। ਤੇ ਇੱਦਾਂ ਹੀ ਭੋਗ ਦਾ ਵਾ ਹੈ ਨਾ ਵੀ ਇੱਕ ਮੈਂ ਅੱਜ ਬੈਠਾ ਸੋਚਿਆ ਹੈ ਨਾ, ਮੈਂ ਕਿਹਾ ਵੀ ਦੇਖ ਇਹੀ ਭੋਗ ਆ ਹੈ ਨਾ, ਵੀ ਜਿੱਦਾਂ ਹੀ ਅੱਜ ਭੋਗ ਪਿਆ, ਵੀ ਇਹੀ ਭੋਗ ਜੇ ਆਪਾਂ ਚਾਹੇ ਆਪਾਂ ਇਹੀ ਭੋਗ 'ਤੇ ਆਪਾਂ ਦਸ ਲੱਖ ਰੁਪਇਆ ਲਵਾ ਲਾ ਲੈਂਦੇ, ਚਾਹੇ ਵੀਹ ਲੱਖ ਲਾ ਲੈਂਦੇ, ਚਾਹੇ ਦੋ ਲੱਖ ਲਾ ਲੈਂਦੇ, ਤਿੰਨ ਲੱਖ ਲਾ, ਜਿੰਨਾ ਲਾਉਣਾ ਸੀ ਲਾ ਸਕਦੇ ਸੀ ਹੈ ਨਾ। ਤੇ ਵੀ ਇਹੀ ਭੋਗ ਆਪ ਜਬ ਵੀ ਆਪਾਂ ਤਾਂ ਚਲੋ ਅਸੀਂ ਤਾਂ ਹਮੇਸ਼ਾ ਪਾਉਂਦੇ ਸਿੰਪਲ ਤਰੀਕੇ ਨਾਲ, ਕਿਉਂਕਿ ਆਪਾਂ ਤਾਂ ਫਸਲ ਦੇ ਮੁਤਾ ਫਸਲ ਦੇ ਲਈ ਰੱਖਿਆ ਹੁੰਦਾ ਵੀ ਆਪਣਾ ਕੰਮਕਾਰ ਦੇ ਵਿੱਚ ਚਲੋ ਵਧੀਆ ਚੱਲੇ, ਵਾਧਾ ਹੋਵੇ ਤੇ ਜਿੰਨੇ ਆਪਣੇ ਕੰਮਕਾਰ ਵਰਕਰ ਆ ਸਾਰਿਆਂ ਦਾ ਖੁਸ਼ੀ ਭਰਿਆ ਹੋਵੇ ਹੈ ਨਾ, ਸਾਰੀ ਮਸ਼ੀਨਰੀ ਵਧੀਆ ਚੱਲੇ, ਚਲੋ ਇਸ ਦੇ ਮੁਤਾਬਕ ਹੁੰਦਾ। ਤੇ ਜਿਹੜੀ ਇਹ ਗੱਲਾਂ ਨੇ ਬਈ ਨਾ ਆਪਾਂ ਕਿਸੇ ਨੂੰ ਬੁਲਾਉਣ ਦੇ ਹੁੰਦਾ, ਉੱਥੇ ਜਿਹੜੀ ਸੰਗਤ ਆ ਬਸ ਉਹੀ ਹੁੰਦੀ ਆ, ਜਿਹੜੀ ਸੰਗਤ ਆਉਂਦੀ ਆ ਪੱਕੀ ਡੇਲੀ ਹੈ ਨਾ, ਰੂਟੀਨ ਵਾਈਜ਼ ਬਸ ਉਹੀ ਹੁੰਦੇ ਆ ਸਾਰੇ। ਤੇ ਨਾ ਆਪਾਂ ਨੂੰ ਚਾਹ ਪਾਣੀ ਦਾ ਹੁੰਦਾ ਵਾ, ਬਸ ਨੋਰਮਲ ਸਿੰਪਲ ਤਰੀਕੇ ਨਾਲ ਗਏ ਆ, ਸਿੰਪਲ ਤਰੀਕੇ ਨਾਲ ਮੁੜੇ, ਤੇ ਵਧੀਆ ਵੀ ਲੱਗਦਾ ਇੱਦਾਂ ਹੈ ਨਾ ਕਿ ਹਾਂ ਆਪਾਂ ਬੇਫਿਕਰ ਹੋ ਕੇ ਆਰਾਮ ਨਾਲ ਬੈਠੇ ਤਾਂ ਰਹਿੰਦੇ ਹਾਂ ਉਹਨਾਂ ਟਾਈਮ ਉੱਥੇ ਭੋਗ 'ਤੇ, ਤੇ ਵਧੀਆ ਲੱਗਦਾ। ਤੇ ਆਪਾਂ ਐਵੇਂ ਹਰੇਕ ਫਸਲ ਬੀਜਣ ਦੇ ਲਈ ਵੀ, ਵੱਢਣ ਦੇ ਲਈ ਵੀ ਆਪਾਂ ਪਾਠ ਆਰੰਭ ਕਰਾਉਂਦੇ ਹਾਂ ਸੀਜ਼ਨ ਦੇ ਮੁਤਾਬਕ। ਜਿਵੇਂ ਹੁਣ ਹੋਇਆ, ਫਿਰ ਜਦੋਂ ਮੱਕੀ ਵੱਢਣੀ ਤੇ ਝੋਨਾ ਲਾਉਣਾ ਸ਼ੁਰੂ ਕਰਾਂਗੇ ਉਦੋਂ ਫੇਰ ਪਾਠ ਕਰਾਵਾਂਗੇ, ਤੇ ਇੱਦਾਂ ਹੁੰਦਾ ਕਿਸੇ ਪਾਜ ਤੇ ਇੱਦਾਂ ਹੀ ਚੱਲਦਾ ਰਹਿੰਦਾ ਕੰਮ, ਬਸ ਵਾਹਿਗੁਰੂ ਨੇ ਦਿੱਤਾ ਵਾ। ਤੇ ਲਓ ਵੀ ਆਪਾਂ ਅਰਜਨ ਵੈਲੀ ਨੂੰ ਲੈ ਕੇ ਚੱਲਦੇ ਆਂ ਉੱਥੇ। ਟਰਾਲੀ ਫੁੱਲ ਭਰੀ ਹੋਈ ਆ, ਦੇਖਦੇ ਆ ਕਿੰਨਾ ਕੁ ਜ਼ੋਰ ਆ ਮਾਈ ਦੇ ਲਾਲ ਚ। ਏ ਪੁੱਠਾ ਸਟਾਰਟ ਹੋ ਗਿਆ ਮਾਈ ਦਾ ਲਾਲ। ਆਹ ਕੰਮ ਹੈ ਅਰਜਨ ਵੈਲੀ ਤੇ, ਦੇਖ ਲਓ ਖੜ ਗਿਆ ਵੱਟ ਦੇ ਨਾਲ, ਬੰਦ ਹੋ ਗਿਆ ਅਰਜਨ ਵੈਲੀ। ਦੂਜੇ ਮੀਡੀਅਮ ਚ ਦੇ ਲਓ। ਹੁਣ ਆਉਂਦਾ ਜ਼ੋਰ ਮਾਰਦਾ, ਪਹਿਲੇ ਮੀਡੀਅਮ ਚ ਲਾਇਆ, ਪਹਿਲਾਂ ਦੂਜੇ ਚ ਸੀਗਾ, ਵੱਟ ਤੇ ਆ ਕੇ ਬੰਦ ਹੋ ਗਿਆ ਪਤੰਦਰ। ਲਓ ਜੀ ਇੱਥੇ ਰੋਕ ਦਿੰਨੇ ਆ, ਉੱਥੋਂ ਚੜ ਜਾਣਾ ਆਪੇ। ਖੇਤਾਂ ਲਈ ਤਾਂ ਫਿਰ ਵੀ ਇਹ ਠੀਕ ਆ, ਜਿਵੇਂ ਹੁਣ ਆਹ ਟਰਾਲੀ ਭਰੀ ਹੋਈ ਆ, ਇੰਨੀ ਭਰੀ ਟਰਾਲੀ ਨੂੰ ਇਹਨੇ ਰੋਡ ਤੇ ਬਸ ਬਾਹਲਾ ਮਰਦਾ ਬਸ। ਸਭ ਤੋਂ ਜਿਹੜੀ ਵੱਡੀ ਇਹਦੀ ਸਾਲ ਦੀ ਇੱਕ ਮੇਨ ਪ੍ਰੋਬਲਮ ਆ ਨਾ ਜਿਹੜੀ ਵੱਡੀ, ਬਸ ਵੀ ਰੋਡ ਤੇ ਬਹੁਤ ਮਰਦਾ ਵਾ, ਸਭ ਤੋਂ ਵੱਡਾ ਕਾਰਨ ਇਹਦਾ ਜਿਹੜਾ। ਖਿੱਤੇ ਖੱਤੇ ਦੇ ਵਿੱਚ ਜ਼ੋਰ ਜ਼ੋਰ ਲਾਉਣ ਨੂੰ ਪੂਰਾ ਓਕੇ ਦੀ ਰਿਪੋਰਟ ਆ, ਬਸ ਮਰਨਾ ਇਹਨੇ ਕਿੱਥੇ ਆ, ਰੋਡ ਤੇ ਜਾ ਕੇ। ਰੋਡ ਤੇ ਲਈ ਨਹੀਂ ਇਹ ਟਰੈਕਟਰ ਹੈਗਾ, ਜਾਣੀ ਕਿ ਪੁਲ ਪੁਲ ਚੜਨ ਲੱਗਿਆ ਤਾਂ ਪਹਿਲੇ ਗੇਅਰ 'ਚ ਹੀ ਆ ਜਾਂਦਾ ਬਸ ਇਹ ਜਿਹੜਾ ਪੀ ਐਸ ਮਾਡਲ ਆ। ਜਿਹੜੇ ਦੂਜੇ ਪੁਰਾਣੇ ਮਾਡਲ ਵਾਲੇ ਅਰਜਨ ਆ ਮੈਨੂੰ ਲੱਗਦਾ ਉਹ ਸ਼ਾਇਦ ਠੀਕ ਆ, ਜਿਹੜੇ ਇਹ ਆ ਇਹਨਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ ਬਈ, ਇਹ ਨੋਵੋ ਅਰਜਨ ਦੇ ਵਿੱਚ। ਹੁਣ ਜਿਹੜੇ ਸੀ ਆਰ ਡੀ ਆ ਉਹਨਾਂ ਦਾ ਮੈਨੂੰ ਪਤਾ ਨਹੀਂ ਵੀ ਉਹ ਕਿੱਦਾਂ ਵਾ, ਬਟ ਇਹਦੇ ਵਿੱਚ ਇਹ ਪ੍ਰੋਬਲਮ ਬਹੁਤ ਆ। ਕੋਈ ਵੀ ਤੁਸੀਂ ਚੜ੍ਹਾਈ ਤੇ ਲਾ ਲਓ, ਉੱਥੇ ਪਹਿਲੇ ਗੇਅਰ 'ਚ ਆ ਜਾਊਗਾ ਇਹ, ਜੇ ਪੰਜਵੇਂ ਗੇਅਰ 'ਚ ਆਉਂਦਾ ਪੰਜਵੇਂ ਤੋਂ ਪਹਿਲੇ ਤੇ ਆ ਜਾਊ। ਖਾਲੀ ਟਰਾਲੀ ਤੇ ਬੇਕ ਮੁੜਿਆ ਆਉਂਦਾ ਯਾਰ, ਖਾਲੀ ਟਰਾਲੀ ਤੇ। ਇਹ ਇਹਦੇ 'ਚ ਵੱਡੀ ਪ੍ਰੋਬਲਮ ਆ। ਲਓ ਜੀ ਟਰਾਲੀ ਦੇਖ ਲਓ, ਪੂਰੀ ਫੁੱਲ ਟੀਸੀ ਕੱਢੀ ਹੋਈ ਆ। ਦਾਣੇ ਡੁੱਲੇ ਵੀ ਹੋਣਗੇ ਮੈਨੂੰ ਲੱਗਦਾ ਰਾਹ 'ਚ ਕਿਤੇ। ਕਰੀ ਤਾਂ ਪੱਧਰ ਸੀ ਪੂਰੀ, ਪਰ ਤੁਹਾਨੂੰ ਪਤਾ ਕਣਕ ਜਦੋਂ ਜ਼ਿਆਦੇ ਹਿਲਦੀ ਆ, ਕਣਕ ਦੀ ਛੱਲ ਵੱਡੀ ਹੁੰਦੀ ਆ, ਕਣਕ ਖੜਦੀ ਨਹੀਂ ਨਾ, ਕਣਕ ਰੁੜਦੀ ਜ਼ਿਆਦੇ ਆ। ਨਾੜ ਦੇਖੋ ਕਣਕ ਦਾ ਕਿੱਡਾ ਮੋਟਾ ਤੇ ਕਿੰਨਾ ਵੱਡਾ ਵਾ, ਦੇਖ ਲਓ ਝੋਨੇ ਵਾਂਗੂ ਪਰਾਲੀ ਪਈ ਆ। ਲਓ ਜੀ ਨਿਬੜ ਗਿਆ ਕੰਮ ਆਪਣਾ ਇੱਥੇ ਖੇਤ ਦਾ। ਹੁਣ ਜਾਣਾ ਇਹਨਾਂ ਨੇ ਕਿਸੇ ਹੋਰ ਵੀਰ ਦੇ ਵੱਢਣ। ਸੋਲਾਂ ਫੁੱਟੀ ਟਰਾਲੀ ਇੱਕ ਪੂਰੇ ਠੋਕਵੇਂ ਡਿੱਗਦੀ ਹੋਣੀ ਰਹਿ ਗਈ ਬਸ ਆਪਣੇ ਇੱਥੋਂ। ਆਹ ਦੇਖ, ਇੱਕ ਪੂਰੇ ਠੋਕਵੇਂ ਡਿੱਗਦੀ ਹੋਣੀ ਰਹਿ ਗਈ ਬਸ, ਬਾਕੀ ਬੋਲੋ।